ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਇੱਕ ਵਾਰ ਆਂਧਰਾ ਪ੍ਰਦੇਸ਼ ਦੇ ਇੱਕ ਜੰਗਲ ਵਿੱਚ ਜਾ ਰਹੇ ਸੀ। ਉਸ ਜੰਗਲ ਦੇ ਲੋਕ ਖੇਤੀ ਵਗੈਰਾ ਨਹੀਂ ਕਰਦੇ ਸਨ ਅਤੇ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਕੇ ਹੀ ਦਿਲ ਬਾਗ ਕਰਦੇ ਸਨ। ਕਿਸੇ ਕਾਰਨ ਸ਼ਿਕਾਰ ਨਾ ਮਿਲੇ ਤਾਂ ਜੰਗਲ ਵਿੱਚ ਦਰੱਖਤਾਂ ਦੇ ਫਲ, ਪੱਤੇ ਆਦਿ ਖਾ ਕੇ ਗੁਜ਼ਾਰਾ ਕਰਦੇ ਸਨ ਅਤੇ ਕੱਪੜੇ ਦੀ ਥਾਂ ਚਮੜੇ ਨਾਲ ਸਰੀਰ ਢੱਕਦੇ ਸਨ। ਉਸ ਜੰਗਲ ਵਿੱਚ ਗੁਰੂ ਜੀ ਅਤੇ ਭਾਈ ਮਰਦਾਨੇ ਜੀ ਨੂੰ 2 ਦਿਨ ਤੱਕ ਖਾਣ ਨੂੰ ਕੁਝ ਨਾ ਮਿਲਿਆ। ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਆਖਿਆ, "ਮੈਨੂੰ ਬਹੁਤ ਭੁੱਖ ਲੱਗੀ ਹੋਈ ਹੈ।" ਗੁਰੂ ਜੀ ਕੁਝ ਚਿਰ ਧੀਰਜ ਕਰਨ ਦਾ ਉਪਦੇਸ਼ ਦਿੱਤਾ ਤਾਂ ਭਾਈ ਮਰਦਾਨਾ ਜੀ ਕੁਝ ਖਾਣ ਦੀ ਭਾਲ ਵਿੱਚ ਇੱਕ ਪਾਸੇ ਨੂੰ ਨਿਕਲ ਗਏ। ਉਸੇ ਜੰਗਲ ਵਿੱਚ ਇੱਕ ਆਦਮਖੋਰ ਮਨੁੱਖ ਰਹਿੰਦਾ ਸੀ। ਉਸ ਦਾ ਨਾਮ ਕੌਡਾ ਸੀ। ਇਸ ਜੰਗਲੀ ਮਨੁੱਖ ਦਾ ਕੰਮ ਹੀ ਇਹੋ ਸੀ, ਮਰਦਾਂ ਤੱਕ ਨੂੰ ਵੀ ਤੇਲ ਦੇ ਕੜਾਹੇ ਵਿੱਚ ਤਲ ਕੇ ਖਾ ਜਾਂਦਾ ਸੀ। ਭਾਈ ਮਰਦਾਨਾ ਅਜੇ ਕੁਝ ਹੀ ਕੋਹਾਂ ਦੀ ਵਿੱਥ ਤੇ ਆਇਆ ਸੀ ਕਿ ਕੌਡੇ ਰਾਕਸ਼ ਨੇ ਭਾਈ ਮਰਦਾਨੇ ਜੀ ਨੂੰ ਫੜ ਕੇ ਬੰਨ੍ਹ ਲਿਆ ਅਤੇ ਤਲ ਕੇ ਖਾਣ ਲਈ ਤੇਲ ਦੇ ਕੜਾਹੇ ਥੱਲੇ ਅੱਗ ਬਾਲ ਦਿੱਤੀ। ਜਦੋਂ ਕੌਡਾ ਰਾਖਸ਼ ਭਾਈ ਮਰਦਾਨੇ ਜੀ ਨੂੰ ਤਲ ਕੇ ਖਾਣ ਲੱਗਾ ਤਾਂ ਅੱਖ ਫਰਕਣ ਦੇ ਸਮੇਂ ਵਿੱਚ ਹੀ ਗੁਰੂ ਨਾਨਕ ਦੇਵ ਜੀ ਉੱਥੇ ਆ ਪਹੁੰਚੇ ਅਤੇ ਇੱਕ ਪਾਸੇ ਆ ਕੇ ਖੜ੍ਹੇ ਹੋ ਗਏ। ਗੁਰੂ ਜੀ ਕੀ ਵੇਖਦੇ ਹਨ ਕਿ ਭਾਈ ਮਰਦਾਨੇ ਜੀ ਨੂੰ ਬੰਨ੍ਹਿਆ ਹੋਇਆ ਹੈ, ਉਸ ਨੂੰ ਤਲ ਕੇ ਖਾਣ ਲਈ ਤੇਲ ਦੇ ਕੜਾਹੇ ਥੱਲੇ ਅੱਗ ਬਲ ਰਹੀ ਹੈ। ਗੁਰੂ ਜੀ ਦੇ ਉਸ ਥਾਂ ਜਾਣ ਦੀ ਦੇਰ ਸੀ ਕਿ ਸਾਰੀ ਖੇਡ ਉਲਟੀ ਪੈ ਗਈ। ਭਾਈ ਮਰਦਾਨਾ ਜੀ, ਜਿਸ ਨੂੰ ਮੌਤ ਦਾ ਡਰ ਖਾ ਰਿਹਾ ਸੀ, ਬੇਫਿਕਰ ਹੋ ਗਿਆ ਕਿ ਹੁਣ ਜਾਨ ਬਚ ਜਾਵੇਗੀ। ਗੁਰੂ ਜੀ ਨੇ ਕੜਾਹੇ ਉੱਤੇ ਆਪਣੀ ਨਦਗੀ ਨਜ਼ਰ ਨਿਹਾਲ ਵਾਲੀ ਦ੍ਰਿਸ਼ਟੀ ਪਾਈ ਤਾਂ ਕੜਾਹਾ ਠੰਡਾ ਹੋ ਗਿਆ, ਹੇਠਾਂ ਬਲਦੀ ਅੱਗ ਬੁਝ ਗਈ। ਇਹ ਵੇਖ ਕੇ ਕੌਡਾ ਰਾਖਸ਼ ਹੈਰਾਨ ਹੋ ਗਿਆ ਅਤੇ ਗੁਰੂ ਨਾਨਕ ਜੀ ਨੂੰ ਪੁੱਛਣ ਲੱਗਾ, "ਸੱਚ ਦੱਸ, ਤੂੰ ਕੌਣ ਹੈ? ਮੇਰਾ ਕੜਾਹਾ ਤੇਰੇ ਆਉਣ ਤੇ ਠੰਡਾ ਕਿਉਂ ਹੋ ਗਿਆ?" ਬਾਬੇ ਨਾਨਕ ਨੇ ਆਖਿਆ, "ਕੌਡੇ ਰਾਖਸ਼, ਤੂੰ ਖਾ, ਇਸ ਬੰਦੇ ਨੂੰ ਖਾਂਦਾ ਕਿਉਂ ਨਹੀਂ?" ਤਾਂ ਕੌਡੇ ਨੂੰ ਅੰਦਰੋਂ ਸੋਝੀ ਹੋਈ ਕਿ ਇਸ ਨੂੰ ਮੇਰਾ ਨਾਂ ਵੀ ਕਿਵੇਂ ਪਤਾ ਚੱਲ ਗਿਆ ਹੈ। ਕੌਡਾ ਬੜਾ ਹੈਰਾਨ ਹੋਇਆ। ਉਸ ਤੋਂ ਬਾਅਦ ਬਾਬੇ ਨਾਨਕ ਜੀ ਬਾਣੀ ਉਚਾਰਨ ਕੀਤੀ। ਕੌਡਾ ਰਾਖਸ਼ ਗੁਰੂ ਜੀ ਦੇ ਦਰਸ਼ਨ ਕਰਕੇ ਤੇ ਬਾਣੀ ਸੁਣ ਕੇ ਨਿਹਾਲ ਹੋ ਗਿਆ ਅਤੇ ਉਸਦੇ ਹੱਥੋਂ ਲੱਕੜਾਂ ਜੋ ਅੱਗ ਤੇਜ਼ ਕਰਨ ਲਈ ਲਿਆਇਆ ਰਿਹਾ ਸੀ, ਛੁੱਟ ਗਈਆਂ ਅਤੇ ਭਾਈ ਮਰਦਾਨਾ ਨੂੰ ਖੋਲ੍ਹਣ ਲਈ ਭੱਜਿਆ। ਕੌਡੇ ਰਾਖਸ਼ ਨੇ ਗੁਰੂ ਜੀ ਦੇ ਚਰਨਾਂ ਤੇ ਸਿਰ ਰੱਖ ਕੇ ਬੇਨਤੀ ਕੀਤੀ, "ਮੈਨੂੰ ਬਖਸ਼ ਦਿਓ ਜੀ, ਮੇਰੇ ਕੋਲੋਂ ਵੱਡੀ ਭੁੱਲ ਹੋ ਗਈ ਹੈ। ਮੈਂ ਬੜੇ ਪਾਪ ਕੀਤੇ ਹਨ, ਮੈਨੂੰ ਬਖਸ਼ ਲਓ ਜੀ।" ਗੁਰੂ ਨਾਨਕ ਜੀ ਨੇ ਆਖਿਆ, "ਕੌਡਿਆ, ਅਸੀਂ ਹਜ਼ਾਰਾਂ ਕੋਹਾਂ ਤੋਂ ਤੇਰਾ ਉਧਾਰ ਕਰਨ ਵਾਸਤੇ ਹੀ ਆਏ ਹਾਂ। ਤੂੰ ਇਹ ਆਦਮਖੋਰੀ ਦੀ ਆਦਤ ਛੱਡ ਦੇ।" ਕੌਡੇ ਨੇ ਕਿਹਾ, "ਜੋ ਕੁਝ ਵੀ ਆਖੋਗੇ ਮੈਂ ਮੰਨਾਂਗਾ। ਮੈਂ ਆਪਣੇ ਧੰਨ ਭਾਗ ਸਮਝਦਾ ਹਾਂ ਕਿ ਆਪ ਜੀ ਦੇ ਦਰਸ਼ਨ ਦਿੱਤੇ।" ਕੌਡਾ ਜੰਗਲ ਵੱਲ ਦੌੜ ਗਿਆ ਤੇ ਜਾ ਕੇ ਪ੍ਰਸ਼ਾਦ ਦੇ ਤੌਰ ਤੇ ਕਈ ਤਰ੍ਹਾਂ ਦੇ ਫਲ ਤੋੜ ਕੇ ਲਿਆਇਆ ਅਤੇ ਗੁਰੂ ਜੀ ਅੱਗੇ ਅਰਪਣ ਕੀਤੇ। ਗੁਰੂ ਸਾਹਿਬ ਨੇ ਮਰਦਾਨੇ ਨੂੰ ਕਿਹਾ, "ਭਾਈ, ਖਾ ਲੈ।" ਭਾਈ ਮਰਦਾਨਾ ਜੀ ਆਖਿਆ, "ਤੁਸੀਂ ਵੀ ਖਾਓ ਜੀ।" ਤਾਂ ਸਭ ਨੇ ਮਿਲ ਕੇ ਪ੍ਰਸ਼ਾਦ ਛਕਿਆ। ਕੌਡੇ ਨੇ ਮੂੰਹ ਵਿੱਚ ਪ੍ਰਸ਼ਾਦ ਪਾਇਆ। ਪ੍ਰਸ਼ਾਦ ਖਾਣ ਨਾਲ ਕੌਡੇ ਦੇ ਕਪਾਟ ਖੁੱਲ੍ਹ ਗਏ। ਉਹ ਵਿਸਮਾਦ ਵਿੱਚ ਆ ਗਿਆ। ਗੁਰੂ ਨਾਨਕ ਜੀ 7 ਦਿਨ ਕੌਡੇ ਕੋਲ ਰਹੇ, ਉਸ ਦੇ ਸਾਰੇ ਕੁਕਰਮਾਂ ਦਾ ਫਲ ਨਾਸ ਕੀਤਾ। ਕੌਡੇ ਰਾਖਸ਼ ਨੇ ਵੀ ਆਦਮਖੋਰੀ ਕਰਨ ਤੋਂ ਤੌਬਾ ਕਰ ਦਿੱਤੀ ਅਤੇ ਗੁਰੂ ਜੀ ਦਾ ਨਿਮਰਤਾ ਸਹਿਤ ਧੰਨਵਾਦ ਕੀਤਾ। ਉੱਥੇ ਕੌਡੇ ਨੂੰ ਪ੍ਰਚਾਰਕ ਥਾਪ ਕੇ ਗੁਰੂ ਜੀ ਅੱਗੇ ਚਲੇ ਗਏ। ਜੇਕਰ ਤੁਹਾਨੂੰ ਇਹ ਸਾਖੀ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਜੀ।